ਸਸਕਾ ਜੀ ਮੈਂ ਆਕੋ ਮਿਲਕਪੋਲ ਤੋਂ ਸੇਖਰੋ ਚੈਨਲ ਪੰਜਾਬੀ ਕੈਨੇਡਾ ਦੇ ਵਿੱਚ ਸਰੀ ਦੇ ਇੱਕ ਨਿਵਾਸੀ ਜਿਸ ਨੇ ਇੱਕ ਵਰਟੀ ਲੋਟਰੀ ਇਨਾਮ ਜਿੱਤਿਆ ਉਸ ਦਾ ਕਹਿਣਾ ਹੈ ਕਿ ਉਹ ਸਾਲਾਂ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਯੋਗ ਹੋਵੇਗਾ ਪੰਜਾਬ ਦੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆ ਦੇ ਵਿੱਚ ਇਕੱਠੇ 437 ਕਰੋੜ ਰੁਪਏ ਤੋਂ ਵੱਧ ਜਿੱਤੇ ਨੇ ਜਿਦੇ ਵਿੱਚ ਸਰੀ ਦੇ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ ਬ੍ਰਿਟਿਸ਼ ਕੋਲੰਬੀਆ ਦੇ ਲਾਰ ਮੈਨਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ 5 ਦਸੰਬਰ ਨੂੰ ਹੋਏ ਲੋਟੋ ਐਕਸ ਐਕਸਟਰਾ ਡ੍ਰੋ ਦੇ ਵਿੱਚ 5 ਲੱਖ ਕੈਨੇਡੀਅਨ ਡਾਲਰ ਯਾਨੀ ਕਿ ਲਗਭਗ 3 ਕਰੋੜ ਰੁਪਏ ਜਿੱਤੇ ਨੇ ਕੈਨੇਡਾ ਵਿੱਚ ਸਰੀ ਤੇ ਇੱਕ ਨਿਵਾਸੀ ਜਿਸ ਨੇ ਇੱਕ ਵੱਡਾ ਲੋਟਰੀ ਇਨਾਮ ਜਿੱਤੇ ਹੈ ਉਸ ਦਾ ਕਹਿਣਾ ਹੈ ਕਿ ਉਸ ਹਾਲਾਤ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦਾ ਯੋਗ ਹੋਵੇਗਾ ਪੰਜਾਬ ਤੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆਂ ਦੇ ਵਿੱਚ ਇਕੱਠੇ 437 ਕਰੋੜ ਰੁਪਏ ਤੋਂ ਵੱਧ ਜਿੱਤੇ ਨੇ ਜਿਸ ਦੇ ਵਿੱਚ ਸਰੀ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ ਬ੍ਰਿਟਿਸ਼ ਕੋਲੰਬੀਆ ਦੇ ਲੋਨ ਮੈਨ ਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ 5 ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡਰਾਅ ਦੇ ਵਿੱਚ 5 ਲੱਖ ਕੈਨੇਡੀਅਨ ਡਾਲਰ ਜੋ ਕਿ ਲਗਭਗ 3 ਕਰੋੜ ਉਹ ਜਿੱਤੇ ਨੇ ਜਦੋਂ ਕਿ ਉਸਨੇ ਇੱਕ ਸਾਨਕ ਪੈਟਰੋਲ ਸਟੇਸ਼ਨ ਉੱਤੇ ਆਪਣੇ ਟਿਕਟ ਸਕੈਨ ਕੀਤੀ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਚੈੱਕਪੋਇੰਟ ਮਾਰਿਆ ਟਿਕਟ ਉਸ ਦਿਨ ਪਹਿਲਾ ਸੜੀ ਦੇ ਵਿੱਚ 175ਵੀਂ ਸਟਰੀਟ ਅਤੇ 65ਵੀਂ ਐਵਨਿਊ ਉੱਤੇ ਇੱਕ ਸ਼ੈਵਰਨ ਆਊਟਲੈਟ ਤੋਂ ਖਰੀਦੀ ਗਈ ਸੀ ਬ੍ਰਿਟਿਸ਼ ਕੋਲੰਬੀਆ ਲਾਟਰੀ ਕਾਰਪੋਰੇਸ਼ਨ ਨੇ ਕਿਹਾ ਕਿ ਸਿੱਧੂ ਨੇ ਸਾਰੇ 4 ਵਾਧੂ ਨੰਬਰਾਂ ਨੂੰ ਮਿਲਾ ਦਿੱਤਾ ਤੇ ਅਜਿਹਾ ਕਰਨ ਦੀ ਸੰਭਾਵਨਾ ਲਗਭਗ 3.7 ਮਿਲੀਅਨ ਦੇ ਵਿੱਚੋਂ ਇੱਕ ਹੈ ਉਸਨੇ ਕਿਹਾ ਕਿ ਇਹ ਅਚਾਨਕ ਅਤੇ ਹੈਰਾਨੀਜਨਕ ਸੀ ਸਿੱਧੂ ਨੇ ਲਾਟਰੀ ਕਾਰਪੋਰੇਸ਼ਨ ਨੂੰ ਦੱਸਿਆ ਉਹ ਖਬਰ ਸਾਂਝੀ ਕਰਨ ਦੇ ਲਈ ਘਰ ਪੱਜਿਆ ਪਰ ਉਸ ਦੀ ਪਤਨੀ ਨੇ ਪਹਿਲਾਂ ਤਾਂ ਉਸ ਤੇ ਵਿਸ਼ਵਾਸ ਨਹੀਂ ਕੀਤਾ ਫਿਰ ਉਸਨੇ ਇਸ ਉੱਤੇ ਉਦੋਂ ਹੀ ਵਿਸ਼ਵਾਸ ਕੀਤਾ ਜਦੋਂ ਮੈਂ BCLC ਲੋਟੋ ਐਪ ਉੱਤੇ ਉਸ ਦੇ ਸਾਹਮਣੇ ਟਿਕਟ ਦੁਬਾਰਾ ਸਕੈਨ ਕੀਤੀ ਸਿੱਧੂ ਨੇ ਕਿਹਾ ਇਨਾਮ ਦਾ ਮਤਲਬ ਹੈ ਕਿ ਉਹ ਹੁਣ ਉਹਨਾਂ ਰਿਸ਼ਤੇਦਾਰਾਂ ਨੂੰ ਮਿਲਣ ਲਈ ਭਾਰਤ ਜਾ ਸਕਦਾ ਹੈ ਜਿਨ੍ਹਾਂ ਨੂੰ ਉਸਨੇ ਲੰਬੇ ਸਮੇਂ ਤੋਂ ਨਹੀਂ ਦੇਖਿਆ ਇਹ ਚੰਗਾ ਮਹਿਸੂਸ ਹੁੰਦਾ ਉਸਨੇ ਕਿਹਾ ਤੇ ਉਸਨੇ ਵੀ ਕਿਹਾ ਕਿ ਇਸ ਡਰਾ ਦੇ ਵਿੱਚ ਮੁਖ ਲੋਟੋ ਮੈਕਸ ਜੈਕਪੌਟ ਦੀ ਸੰਭਾਵਨਾ 0.3 ਮਿਲੀਅਨ ਬੀਸੀਐਲਸੀ ਨੇ ਬੁਲਾਇਨੇ ਕਿਹਾ ਕਿ ਸਿੱਧੂ ਵਰਗੀਆਂ ਕਹਾਣੀਆਂ ਦਸਾਉਂਦੀਆਂ ਨੇ ਕਿ ਕਿਵੇਂ ਲੋਟਰੀ ਦੀ ਆਮਦ ਬ੍ਰਿਟਿਸ਼ ਕੋਲੰਪੀਆ ਦੇ ਵਿੱਚ ਜਨਤਕ ਪ੍ਰੋਗਰਾਮਾਂ ਜਿਸ ਦੇ ਵਿੱਚ ਸਿੱਖਿਆ ਸਿਹਤ ਅਤੇ ਕਲਾ ਸ਼ਾਮਲ ਨੇ ਉਸ ਦਾ ਸਮਰਥਨ ਕਰਨ ਦੇ ਵਿੱਚ ਮਦਦ ਕਰਦੀ ਹੈ ਇਸ ਸਾਲ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਕਈ ਵੱਡੇ ਇਨਾਮ ਜਿੱਤੇ ਨੇ ਜਿਨ੍ਹਾਂ ਦੇ ਵਿੱਚ ਅਨਟੈਰੀਓ ਦੇ ਮੋਹਿਤ ਸ਼ਰਮਾ ਨੇ ਲੋਟੋ ਮੈਕਸ ਜੂਆ ਤੇ ਵਿੱਚ 8 ਮਿਲੀਅਨ ਕੈਨੇਡੀਅਨ ਡਾਲਰ ਲਗਭਗ 400 2 ਕਰੋੜ ਪੈ ਜਿੱਤੇ ਤੇ 8 ਅਕਤੂਬਰ ਦੇ ਵਿੱਚ ਇਸ ਸਕੈਚੂਅ ਨਿਵਾਸੀ ਸਤਨਾਮ ਸਿੰਘ ਨੇ ਲੋਟੋ 694 ਡਰਾ ਦੇ ਵਿੱਚ 5 ਮਿਲੀਅਨ ਕੈਨੇਡੀਅਨ ਡਾਲਰ ਲਗਭਗ 31 ਕਰੋੜ ਪੈ ਜਿੱਤੇ ਜੋ ਕਿ ਉਸਨੇ ਕਦੇ ਖਰੀਦੀ ਦੂਜੀ ਲਾਟਰੀ ਟਿਕਟ ਸੀ ਕੈਨੇਡਾ ਦੇ ਵਿੱਚ ਸਰੀ ਦੇ ਇੱਕ ਨਿਵਾਸੀ ਜਿਸਨੇ ਇੱਕ ਵੱਡੀ ਲਾਟਰੀ ਇਨਾਮ ਜਿੱਤਿਆ ਉਸ ਦਾ ਕਹਿਣਾ ਹੈ ਕਿ ਉਹ ਸਾਲਾਂ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਯੋਗ ਹੋਵੇਗਾ ਪੰਜਾਬ ਦੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆ ਦੇ ਵਿੱਚ ਇਕੱਠੇ 437 ਕਰੋੜ ਰੁਪਏ ਤੋਂ ਵੱਧ ਜਿੱਤੇ ਨੇ ਜਿਦੇ ਵਿੱਚ ਸਦੀ ਦੇ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ। ਬ੍ਰਿਟਿਸ਼ ਕੋਲੰਬੀਆ ਦੇ ਲਾਰ ਮੈਨ ਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ 5 ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡ੍ਰੋ ਦੇ ਵਿੱਚ 5 ਲੱਖ ਕੈਨੇਡੀਅਨ ਡਾਲਰ ਯਾਨਕ ਲਗਭਗ 3 ਕਰੋੜ ਰੁਪਏ ਜਿੱਤੇ ਨੇ। ਕੈਨੇਡਾ ਵਿੱਚ ਸਰੀਟੇਕ ਨਿਵਾਸੀ ਜਿਸ ਨੇ ਇੱਕ ਵੱਡਾ ਲੋਟਰੀ ਇਨਾਮ ਜਿੱਤੇ ਹੈ ਉਸ ਦਾ ਕਹਿਣਾ ਹੈ ਕਿ ਉਸ ਹਾਲਾਤ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੀ ਉਮੀਦ ਹੋਵੇਗਾ ਪੰਜਾਬ ਤੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆਂ ਦੇ ਵਿੱਚ ਇਕੱਠੇ 437 ਕਰੋੜ ਰੁਪਏ ਤੋਂ ਵੱਧ ਜਿੱਤੇ ਨੇ ਜਿਸ ਦੇ ਵਿੱਚ ਸਰੀ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ ਬ੍ਰਿਟਿਸ਼ ਕੋਲੰਬੀਆ ਦੇ ਲੋਨ ਮੈਨ ਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ 5 ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡਰਾ ਦੇ ਵਿੱਚ 5 ਲੱਖ ਕੈਨੇਡੀਅਨ ਡਾਲਰ ਜੋ ਕਿ ਲਗਭਗ 3 ਕਰੋੜ ਉਹ ਜਿੱਤੇ ਨੇ ਜਦੋਂ ਕਿ ਉਸਨੇ ਇੱਕ ਸਾਨਕ પેટ્રોલਰ ਸਟੇਸ਼ਨ ਉੱਤੇ ਆਪਣੀ ਟਿਕਟ ਸਕੈਨ ਕੀਤੀ ਤਾਂ ਉਸ ਨੂੰ ਇਹ ਅਹਿਸਾਸ ਹੋਇਆ ਕਿ ਉਸਨੇ ਚੈੱਕਪੋਇੰਟ ਮਾਰਿਆ ਹੈ ਟਿਕਟ ਉਸ ਦਿਨ ਪਹਿਲਾ ਸੜੀ ਦੇ ਵਿੱਚ 175ਵੀਂ ਸਟਰੀ ਜਤੇ 5ਵੀਂ ਐਵਨਿਊ ਉੱਤੇ ਇੱਕ ਸ਼ੈਵਰਨ ਆਊਟਲੈਟ ਤੋਂ ਖਰੀਦੀ ਗਈ ਸੀ ਬ੍ਰਿਟਿਸ਼ ਕੋਲੰਬੀਆ ਲੋਟਰੀ ਕਾਰਪੋਰੇਸ਼ਨ ਨੇ ਕਿਹਾ ਕਿ ਸਿੱਧੂ ਨੇ ਸਾਰੇ 4 ਵਾਦੂ ਨੰਬਰਾਂ ਨੂੰ ਮਿਲਾ ਦਿੱਤਾ ਤੇ ਜਿੱਤਿਆ ਕਰਨ ਦੀ ਸੰਭਾਵਨਾ ਲਗਭਗ 3.7 ਮਿਲੀਅਨ ਦੇ ਵਿੱਚੋਂ 1 ਹੈ ਉਸਨੇ ਕਿਹਾ ਕਿ ਇਹ ਅਚਾਨਕ ਅਤੇ ਹੈਰਾਨੀਜਨਕ ਸੀ ਸਿੱਧੂ ਨੇ ਲੋਟਰੀ ਕਾਰਪੋਰੇਸ਼ਨ ਨੂੰ ਦੱਸਿਆ ਉਹ ਖਬਰ ਸਾਂਝੀ ਕਰਨ ਦੇ ਲਈ ਕਾਰਪੱਝਾ ਪਰ ਉਸਦੀ ਪਤਨੀ ਨੇ ਪਹਿਲਾਂ ਤਾਂ ਉਸਤੇ ਵਿਸ਼ਵਾਸ ਨਹੀਂ ਕੀਤਾ ਫਿਰ ਉਸਨੇ ਇਸ ਉਤੇ ਉਦੋਂ ਹੀ ਵਿਸ਼ਵਾਸ ਕੀਤਾ ਜਦੋਂ ਮੈਂ BC L C ਲੋਟੋ ਐਪ ਉੱਤੇ ਉਸ ਦੇ ਸਾਹਮਣੇ ਟਿਕਟ ਦੁਬਾਰਾ ਸਕੈਨ ਕੀਤੀ ਸਿੱਧੂ ਨੇ ਕਿਹਾ ਇਨਾਮ ਦਾ ਮਤਲਬ ਹੈ ਕਿ ਉਹ ਹੁਣ ਉਹਨਾਂ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਭੱਜ ਜਾ ਸਕਦਾ ਹੈ ਜਿਨ੍ਹਾਂ ਨੂੰ ਉਸਨੇ ਲੰਬੇ ਸਮੇਂ ਤੋਂ ਨਹੀਂ ਦੇਖਿਆ ਇਹ ਚੰਗਾ ਮਹਿਸੂਸ ਹੁੰਦਾ ਉਸਨੇ ਕਿਹਾ ਤੇ ਉਸਨੇ ਵੀ ਕਿਹਾ ਕਿ ਇਸ ਡਰਾ ਦੇ ਵਿੱਚ ਮੁੱਖ ਲੁੱਟ ਮੈਕਸ ਜੈਕਪੌਟ ਦੀ ਸੰਭਾਵਨਾ 33.3 ਮਿਲੀਅਨ ਬੀਸੀਐਲਸੀ ਦੇ ਬੁਲਾਰੇ ਨੇ ਕਿਹਾ ਕਿ ਸਿੱਧੂ ਵਰਗੀਆਂ ਕਹਾਣੀਆਂ ਦੱਸਉਂਦੀਆਂ ਨੇ ਕਿ ਕਿਵੇਂ ਲੋਟਰੀ ਦੀ ਆਮਦਨ ਬ੍ਰਿਟਿਸ਼ ਕੋਲੰਪੀਆ ਦੇ ਵਿੱਚ ਜਨਤਕ ਪ੍ਰੋਗਰਾਮਾਂ ਜਿਨ੍ਹਾਂ ਦੇ ਵਿੱਚ ਸਿੱਖਿਆ ਸਿਹਤ ਅਤੇ ਕਲਾ ਸ਼ਾਮਲ ਨੇ ਉਸ ਦਾ ਸਮਰਥਨ ਕਰਨ ਵਿੱਚ ਮਦਦ ਕਰਦੀ ਹੈ ਇਸ ਸਾਲ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਵੱਡੇ ਨਾਮ ਜਿੱਤੇ ਨੇ ਝੁੰਦੇ ਵਿੱਚੋਂ ਟੈਰੀਓ ਦੇ ਮੋਹਿਤ ਸ਼ਰਮਾ ਨੇ ਲੋਟੋ ਮੈਕਸ ਜੂਆ ਤੇ ਵਿੱਚ 8 ਮਿਲੀਅਨ ਕੈਨੇਡੀਅਨ ਡਾਲਰ ਲਗਭਗ 403 ਕਰੋੜ ਰੁਪਏ ਜਿੱਤੇ ਤੇ ਅਕਤੂਬਰ ਦੇ ਵਿੱਚ ਇਸ ਸਪੈਟਿਊ ਨਿਵਾਸੀ ਸਤਨਾਮ ਸਿੰਘ ਨੇ ਲੋਟੋ 699 ਡਰਾ ਦੇ ਵਿੱਚ 5 ਮਿਲੀਅਨ ਕੈਨੇਡੀਅਨ ਡਾਲਰ ਲਗਭਗ 31 ਕਰੋੜ ਰੁਪਏ ਜਿੱਤੇ ਜੋ ਕਿ ਉਸਨੇ ਕਦੇ ਖਰੀਦੀ ਦੂਜੀ ਲਾਟਰੀ ਟਿਕਟ ਸੀ ਕੈਨੇਡਾ ਦੇ ਵਿੱਚ ਸ residicant ਜਿਸ ਨੇ ਇੱਕ ਵੱਡੀ ਲੋਟਰੀ ਇਨਾਮ ਜਿੱਤਿਆ ਉਸ ਦਾ ਕਹਿਣਾ ਹੈ ਕਿ ਉਹ ਸਾਲਾਂ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਯੋਗ ਹੋਵੇਗਾ। ਪੰਜਾਬ ਦੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆ ਦੇ ਵਿੱਚ ਇਕੱਠੇ 437 ਕਰੋੜ ਰੁਪਏ ਤੋਂ ਵੱਧ ਜਿੱਤੇ ਨੇ ਜਿਦੇ ਵਿੱਚ residicant ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ। ਬ੍ਰਿਟਿਸ਼ ਕੋਲੰਬੀਆ ਦੇ ਲਾਰ ਮੈਨਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ 5 ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡ੍ਰੋ ਦੇ ਵਿੱਚ 5 ਲੱਖ ਕੈਨੇਡੀਅਨ தி கோடு ਕੈਨੇਡਾ ਵਿੱਚ ਸਰੀ ਤੇਕ ਨਿਵਾਸੀ ਜਿਸ ਨੇ ਇੱਕ ਵੱਡਾ ਲੋਟਰੀ ਇਨਾਮ ਜਿੱਤੇ ਹੈ ਉਸ ਦਾ ਕਹਿਣਾ ਹੈ ਕਿ ਉਸ ਹਾਲਾਤ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦਾ ਯੋਗ ਹੋਵੇਗਾ ਪੰਜਾਬ ਦੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆਂ ਦੇ ਵਿੱਚ ਇਕੱਠੇ 437 ਕਰੋੜ ਰੁਪਏ ਤੋਂ ਵੱਧ ਜਿੱਤੇ ਨੇ ਜਿਸ ਦੇ ਵਿੱਚ ਸਰੀ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ ਬ੍ਰਿਟਿਸ਼ ਕੋਲੰਬੀਆ ਦੇ ਲੋਨ ਮੈਨ ਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ 5 ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡਰਾ ਦੇ ਵਿੱਚ 5 ਲੱਖ ਕੈਨੇਡੀਅਨ ਡਾਲਰ ਜੋ ਕਿ ਲਗਭਗ 3 ਕਰੋੜ ਉਹ ਜਿੱਤੇ ਨੇ ਜਦੋਂ ਕਿ ਉਸਨੇ ਇੱਕ ਸਾਨਕ ਪੈਟਰੋਲ ਸਟੇਸ਼ਨ ਉੱਤੇ ਆਪਣੀ ਟਿਕਟ ਸਕੈਨ ਕੀਤੀ ਤਾਂ ਉਸ ਨੂੰ ਇਹ ਅਹਿਸਾਸ ਹੋਇਆ ਕਿ ਉਸਨੇ ਚੈੱਕਪੋਇੰਟ ਮਾਰਿਆ ਹੈ ਟਿਕਟ ਉਸ ਦਿਨ ਪਹਿਲਾ ਸੜੀ ਤੇ ਵਿਚ 175ਵੀਂ ਸਟਰੀਟ ਅਤੇ 65ਵੀਂ ਐਵਨਿਊ ਤੇ ਇੱਕ ਸ਼ੈਵਰਨ ਆਊਟਲੈਟ ਤੋਂ ਖਰੀਦੀ ਗਈ ਸੀ ਬ੍ਰਿਟਿਸ਼ ਕੋਲੰਬੀਆ ਲਾਟਰੀ ਕਾਰਪੋਰੇਸ਼ਨ ਨੇ ਕਿਹਾ ਕਿ ਸਿੱਧੂ ਨੇ ਸਾਰੇ ਚਾਰ ਵਾਧੂ ਨੰਬਰਾਂ ਨੂੰ ਮਿਲਾ ਦਿੱਤਾ ਤੇ ਅਜਿਹਾ ਕਰਨ ਦੀ ਸੰਭਾਵਨਾ ਲਗਭਗ 3.7 ਮਿਲੀਅਨ ਦੇ ਵਿੱਚ ਇੱਕ ਹੈ ਉਸਨੇ ਕਿਹਾ ਕਿ ਅਚਾਨਕ ਅਤੇ ਹੈਰਾਨੀਜਨਕ ਸੀ ਸਿੱਧੂ ਨੇ ਲਾਟਰੀ ਕਾਰਪੋਰੇਸ਼ਨ ਨੂੰ ਦੱਸਿਆ ਉਹ ਖਬਰ ਸਾਂਝੀ ਕਰਨ ਦੇ ਲਈ ਘਰ ਪੱਜਿਆ ਪਰ ਉਸ ਦੀ ਪਤਨੀ ਨੇ ਪਹਿਲਾਂ ਤਾਂ ਉਸ ਤੇ ਵਿਸ਼ਵਾਸ ਨਹੀਂ ਕੀਤਾ ਫਿਰ ਉਸਨੇ ਇਸ ਉੱਤੇ ਉਦੋਂ ਹੀ ਵਿਸ਼ਵਾਸ ਕੀਤਾ ਜਦੋਂ ਮੈਂ BCLC ਲੋਟੋ ਐਪ ਉੱਤੇ ਉਸ ਦੇ ਸਾਹਮਣੇ ਟਿਕਟ ਦੁਬਾਰਾ ਸਕੈਨ ਕੀਤੀ ਸਿੱਧੂ ਨੇ ਕਿਹਾ ਇਨਾਮ ਦਾ ਮਤਲਬ ਹੈ ਕਿ ਹੁਣ ਉਹ ਉਹਨਾਂ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਭਾਰਤ ਜਾ ਸਕਦਾ ਹੈ ਜਿਨ੍ਹਾਂ ਨੂੰ ਉਸਨੇ ਲੰਬੇ ਸਮੇਂ ਤੋਂ ਨਹੀਂ ਦੇਖਿਆ ਇਹ ਚੰਗਾ ਮਹਿਸੂਸ ਹੁੰਦਾ ਉਸਨੇ ਕਿਹਾ ਤੇ ਉਸਨੇ ਵੀ ਕਿਹਾ ਕਿ ਇਸ ਡਰਾ ਦੇ ਵਿੱਚ ਮੁਖਲੁੱਟ ਮੈਕਸ ਜੈਕਪੌਟ ਦੀ ਸੰਭਾਵਨਾ 0.3 ਮਿਲੀਅਨ ਬੀਸੀਐਲਸੀ ਨੇ ਬੁਲਾਇਨੇ ਕਿਹਾ ਕਿ ਸਿੱਧੂ ਵਰਗੀਆਂ ਕਹਾਣੀਆਂ ਦਸਾਉਂਦੀਆਂ ਨੇ ਕਿ ਕਿਵੇਂ ਲੋਟਰੀ ਦੀ ਆਮਦਨ ਬ੍ਰਿਟਿਸ਼ ਕੋਲੰਪੀਆ ਦੇ ਵਿੱਚ ਜਨਤਕ ਪ੍ਰੋਗਰਾਮਾਂ ਜਿਨ੍ਹਾਂ ਦੇ ਵਿੱਚ ਸਿੱਖਿਆ ਸਿਹਤ ਅਤੇ ਕਲਾ ਸ਼ਾਮਲ ਨੇ ਉਸ ਦਾ ਸਮਰਥਨ ਕਰਨ ਵਿੱਚ ਮਦਦ ਕਰਦੀ ਹੈ ਇਸ ਸਾਲ ਪਾਰਟੀਮੂਲ ਦੇ ਕੈਨੇਡੀਅਨਸ ਨੇ ਕਈ ਵੱਡੇ ਇਨਾਮ ਜਿੱਤੇ ਨੇ ਜੂਨ ਦੇ ਵਿੱਚ ਅਨਟੈਰੀਓ ਦੇ ਮੋਹਿਤ ਸ਼ਰਮਾ ਨੇ ਲੋਟੋ ਮੈਕਸ ਜੂਆ ਦੇ ਵਿੱਚ 8 ਮਿਲੀਅਨ ਕੈਨੇਡੀਅਨ ਡਾਲਰ ਲਗਭਗ 403 ਕਰੋੜ ਰੁਪਏ ਜਿੱਤੇ ਤੇ ਅਕਤੂਬਰ ਦੇ ਵਿੱਚ ਸਸਕਾਚੂਅਨ ਨਿਵਾਸੀ ਸੁਤਨਾਮ ਸਿੰਘ ਨੇ ਲੋਟੋ 649 ਡਰਾ ਦੇ ਵਿੱਚ 5 ਮਿਲੀਅਨ ਕੈਨੇਡੀਅਨ ਡਾਲਰ ਲਗਭਗ 131 ਕਰੋੜ ਰੁਪਏ ਜਿੱਤੇ ਜੋ ਕਿ ਉਸਨੇ ਕਰੇ ਖਰੀਦੀ ਦੂਜੀ ਲਾਟਰੀ ਟਿਕਟ ਸੀ ਕੈਨੇਡਾ ਦੇ ਵਿੱਚ ਸ resid ਦੇ ਇੱਕ ਨਿਵਾਸੀ ਜਿਸ ਨੇ ਇੱਕ ਵਰਟੀ ਲੋਟਰੀ ਇਨਾਮ ਜਿੱਤਿਆ ਉਹ ਸਾ ਕਹਿਣਾ ਹੈ ਕਿ ਉਹ ਸਾਲਾਂ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਯੋਗ ਹੋਵੇਗਾ ਪੰਜਾਬ ਦੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆ ਦੇ ਵਿੱਚ ਇਕੱਠੇ 437 ਕਰੋੜ ਰੁਪਏ ਤੋਂ ਵੱਧ ਜਿੱਤੇ ਨੇ ਜਿਦੇ ਵਿੱਚ resid ਦੇ ਵਿੱਚ ਹੋਈ ਤਾਜ਼ਾ ਜਿੱਤ ਵੀ ਸ਼ਾਮਲ ਹੈ ਬ੍ਰਿਟਿਸ਼ ਕੋਲੰਬੀਆ ਦੇ ਲਾਰ ਮੈਨ ਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ 5 ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡ੍ਰੋ ਦੇ ਵਿੱਚ 5 ਲੱਖ ਕੈਨੇਡੀਅਨ ਡੋਲਰ ਜਨ ਕੇ ਲਗਭਗ 3 ਕਰੋੜ ਰੁਪਏ ਜਿੱਤੇ ਨੇ ਕੈਨੇਡਾ ਵਿੱਚ ਸਰੀ ਟੇਕ ਨਿਵਾਸੀ ਜਿਸ ਨੇ ਇੱਕ ਵੱਡਾ ਲੋਟਰੀ ਇਨਾਮ ਜਿੱਤੇ ਹੈ ਉਸ ਦਾ ਕਹਿਣਾ ਹੈ ਕਿ ਉਸ ਹਾਲਾਤ ਤੋਂ ਦੂਰ ਰਹਿਣ ਤੋਂ ਬਾਅਦ ਆਖਰਕਾਰ ਭਾਰਤ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੀ ਯੋਗ ਹੋਵੇਗਾ ਪੰਜਾਬ ਤੇ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਇਸ ਸਾਲ ਕੈਨੇਡੀਅਨ ਲੋਟਰੀਆਂ ਦੇ ਵਿੱਚ ਇਕੱਠੇ 437 ਕਰੋੜ ਰੁਪਏ ਤੋਂ ਵੱਧ ਜਿੱਤੇ ਨੇ ਜਿਸ ਦੇ ਵਿੱਚ ਸਰੀ ਵਿੱਚ ਹੋਈ ਤਾਜ਼ਾ ਚਿੱਤ ਵਿਸ਼ਾਮਲੇ ਬ੍ਰਿਟਿਸ਼ ਕੋਲੰਬੀਆ ਦੇ ਲੋਨ ਮੈਨ ਲੈਂਡ ਦੇ ਵਿੱਚ ਰਹਿਣ ਵਾਲੇ ਸੰਦੀਪ ਸਿੱਧੂ ਨੇ 5 ਦਸੰਬਰ ਨੂੰ ਹੋਏ ਲੋਟੋ ਮੈਕਸ ਐਕਸਟਰਾ ਡਰਾਅ ਦੇ ਵਿੱਚ 5 ਲੱਖ ਕੈਨੇਡੀਅਨ ਡਾਲਰ ਜੋ ਕਿ ਲਗਭਗ 3 ਕਰੋੜ ਉਹ ਜਿੱਤੇ ਨੇ ਜਦੋਂ ਕਿ ਉਸਨੇ ਇੱਕ ਸਾਨਕ પેટ્રોલਰ ਸਟੇਸ਼ਨ ਉੱਤੇ ਆਪਣੀ ਟਿਕਟ ਸਕੈਨ ਕੀਤੀ ਤਾਂ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਚੈੱਕਪੋਟ ਮਾਰਿਆ ਹੈ ਟਿਕਟ ਉਸ ਦਿਨ ਪਹਿਲਾ ਸੜੀ ਦੇ ਵਿੱਚ 175ਵੀਂ ਸਟਰੀਟ ਅਤੇ 65ਵੀਂ ਐਵਨਿਊ ਉੱਤੇ ਇੱਕ ਸ਼ੈਵਰਨ ਆਊਟਲੈਟ ਤੋਂ ਖਰੀਦੀ ਗਈ ਸੀ ਬ੍ਰਿਟਿਸ਼ ਕੋਲੰਬੀਆ ਲੋਟਰੀ ਕਾਰਪੋਰੇਸ਼ਨ ਨੇ ਕਿਹਾ ਹੈ ਕਿ ਸਿੱਧੂ ਨੇ ਸਾਰੇ 4 ਵਾਦੂ ਨੰਬਰਾਂ ਨੂੰ ਮਿਲਾ ਦਿੱਤਾ ਤੇ ਜਿੱਤਿਆ ਕਰਨ ਦੀ ਸੰਭਾਵਨਾ ਲਗਭਗ 3.7 ਮਿਲੀਅਨ ਦੇ ਵਿੱਚੋਂ ਇੱਕ ਹੈ ਉਸਨੇ ਕਿਹਾ ਕਿ ਅਚਾਨਕ ਅਤੇ ਹੈਰਾਨੀਜਨਕ ਸੀ ਸਿੱਧੂ ਨੇ ਲੋਟਰੀ ਕਾਰਪੋਰੇਸ਼ਨ ਨੂੰ ਦੱਸਿਆ ਉਹ ਖਬਰ ਸਾਂਝੀ ਕਰਨ ਦੇ ਲਈ ਘਰ ਪੱਜਿਆ ਪਰ ਉਸਦੀ ਪਤਨੀ ਨੇ ਪਹਿਲਾਂ ਤਾਂ ਉਸਤੇ ਵਿਸ਼ਵਾਸ ਨਹੀਂ ਕੀਤਾ ਫਿਰ ਉਸਨੇ ਇਸ ਉਤੇ ਉਦੋਂ ਹੀ ਵਿਸ਼ਵਾਸ ਕੀਤਾ ਜਦੋਂ ਮੈਂ BC L C ਲੋਟੋ ਐਪ ਉੱਤੇ ਉਸੇ ਸਮੇਂ ਟਿਕਟ ਦੁਬਾਰਾ ਸਕੈਨ ਕੀਤੀ ਸਿੱਧੂ ਨੇ ਕਿਹਾ ਇਨਾਮ ਦਾ ਮਤਲਬ ਹੈ ਕਿ ਹੁਣ ਉਹ ਉਹਨਾਂ ਰਿਸ਼ਤੇਦਾਰਾਂ ਨੂੰ ਮਿਲਣ ਲਈ ਪਾਰਟੀ ਜਾ ਸਕਦਾ ਹੈ ਜਿਨ੍ਹਾਂ ਨੂੰ ਉਸਨੇ ਲੰਬੇ ਸਮੇਂ ਤੋਂ ਨਹੀਂ ਦੇਖਿਆ ਇਹ ਚੰਗਾ ਮਹਿਸੂਸ ਹੁੰਦਾ ਉਸਨੇ ਕਿਹਾ ਤੇ ਉਸਨੇ ਵੀ ਕਿਹਾ ਕਿ ਇਸ ਡਰਾ ਦੇ ਵਿੱਚ ਮੁਖ ਲੁੱਟ ਮੈਕਸ ਜੈਕਪੌਟ ਦੀ ਸੰਭਾਵਨਾ 3.3 ਮਿਲੀਅਨ ਬੀਸੀਐਸ ਨੇ ਬੁਲਾਏ ਨੇ ਕਿਹਾ ਕਿ ਸਿੱਧੂ ਵਰਗੀਆਂ ਕਹਾਣੀਆਂ ਦਸਾਉਂਦੀਆਂ ਨੇ ਕਿ ਕਿਵੇਂ ਲੋਕੀ ਦੀ ਆਮਦਨ ਬ੍ਰਿਟਿਸ਼ ਕੋਲੰਪੀਆ ਦੇ ਵਿੱਚ ਜਨਤਕ ਪ੍ਰੋਗਰਾਮਾਂ ਜਿसे ਵਿੱਚ ਸਿੱਖਿਆ ਸਿਹਤ ਅਤੇ ਕਲਾ ਸ਼ਾਮਲ ਨੇ ਉਸ ਦਾ ਸਮਰਥਨ ਕਰਨ ਵਿੱਚ ਮਦਦ ਕਰਦੀ ਹੈ ਇਸ ਸਾਲ ਭਾਰਤੀ ਮੂਲ ਦੇ ਕੈਨੇਡੀਅਨਸ ਨੇ ਕਈ ਵੱਡੇ ਇਨਾਮ ਜਿੱਤੇ ਨੇ ਜੂਨ ਦੇ ਵਿੱਚ Ontario ਦੇ ਮੋਹਿਤ ਸ਼ਰਮਾ ਨੇ ਲੋਟੋ ਮੈਕਸ ਜੂਆ ਤੇ ਵਿੱਚ 8 ਮਿਲੀਅਨ ਕੈਨੇਡੀਅਨ ਡਾਲਰ ਲਗਭਗ 400 2 ਕਰੋੜ ਪਈ ਜਿੱਤੇ 8 ਅਕਤੂਬਰ ਦੇ ਵਿੱਚ ਇਸ ਸਕੈਚੂਅ ਨਿਵਾਸੀ ਸਤਨਾਮ ਸਿੰਘ ਨੇ ਲੋਟੋ 696 ਡਰਾ ਦੇ ਵਿੱਚ 5 ਮਿਲੀਅਨ ਕੈਨੇਡੀਅਨ ਡਾਲਰ ਲੱਗ ਪਈ 31 ਕਰੋੜ ਪਈ ਜਿੱਤੇ ਜੋ ਕਿ ਉਸਨੇ ਕਰੇ ਖਰੀਦੀ ਦੂਜੀ ਲਾਟਰੀ ਟਿਕਟ ਸੀ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ